Barnala ਜ਼ਿਲ੍ਹੇ ਦੇ ਪਿੰਡ hamidi ਵਿੱਚ ਰੇਸ਼ਮ ਸਿੰਘ ਨਾਮੀ ਕੈਦੀ ਦੇ ਘਰ NIA ਨੇ ਛਾਪਾ ਮਾਰਿਆ ਹੈ। ਰੇਸ਼ਮ ਸਿੰਘ ਪਿਛਲੇ 2 ਸਾਲਾਂ ਤੋਂ ਜੇਲ੍ਹ ਵਿੱਚ ਹੈ। ਉਸ ਖਿਲਾਫ 2022 ਦੇ ਵਿੱਚ ਸੰਗਰੂਰ ਜ਼ਿਲ੍ਹੇ ਦੇ ਵਿੱਚ ਖਾਲਿਸਤਾਨ ਦੇ ਨਾਅਰੇ ਲਿਖਣ ਦਾ ਕੇਸ ਦਰਜ ਹੋਇਆ ਸੀ। ਪਰਿਵਾਰਕ ਮੈਂਬਰਾਂ ਨੇ ਦੱਸਿਆ ਹੈ ਕਿ ਛਾਪੇਮਾਰੀ ਦੌਰਾਨ ਉਹਨਾਂ ਦੇ ਘਰ ਦੀ ਬਰੀਕੀ ਨਾਲ ਤਲਾਸ਼ੀ ਲਈ ਗਈ ਹੈ। ਪਰਿਵਾਰਕ ਮੈਂਬਰਾਂ ਦਾ ਦੋਸ਼ ਹੈ ਕਿ NIA ਦੀ ਟੀਮ ਦੇ ਵੱਲੋਂ ਉਹਨਾਂ ਦੇ ਨਾਲ ਦੁਰਵਿਵਹਾਰ ਵੀ ਕੀਤਾ ਗਿਆ।
6 ਵਜੇ ਆਏ ਤੇ ਜੀ 1 ਵਜੇ ਗਏ ਨੇਗੇ।
ਕੀ ਕੀ ਚੈੱਕ ਕੀਤਾ ਜੀ ਉਹਨਾਂ ਨੇ?
ਉਹਨਾਂ ਦੀ ਟਰੰਕ ਫੋਲ ਕੇ ਸੁੱਟ ਸਾਡੇ, ਮੇਰੇ ਨੂੰਹ ਦੀ ਪੇਟੀ ਅਲਮਾਰੀ ਦਾ ਜਿੰਦਾ ਭੰਨਤਾ ਤੇ ਬਾਕੀ ਅਲਮਾਰੀਆਂ ਫੋਲ ਕੇ ਲੱਕੜ ਦੇ ਅਲਮਾਰੀਆਂ ਤੇ ਜਿਹੜੀ ਸਾਡੇ ਉਹ ਫੋਲਤੀਆਂ, ਉਹ ਫੋਲ ਫੋਲ ਸੁੱਟ ਕੇ ਤੇ ਕੱਪੜਾ ਕੁਲੀ ਰੱਖ ਲਿਆ ਗਏ। ਬਾਕੀ ਜਿਹੜੇ ਆਧਾਰ ਕਾਰਡ ਵਗੈਰਾ ਤੇ ਸਾਡੇ ਫੋਟੋ ਕਾਪੀਆਂ ਕਰਕੇ ਲੈ ਗਏ ਉਹਨਾਂ ਦੀ, ਆਪ ਜਾਣੀ ਫੋਟੋ ਖਿੱਚ ਕੇ ਲੈ ਗਏ ਮੋਬਾਈਲ ਤੇ।
ਕਿਹਦੇ ਬਾਰੇ ਪੁੱਛਦੇ ਸੀ ਉਹ?
ਉਹ ਰੇਸ਼ਮ ਬਾਰੀ।
ਰੇਸ਼ਮ ਤੁਹਾਡੇ ਕੀ ਲੱਗਦਾ ਜੀ?
ਮੇਰਾ ਬੇਟਾ ਲੱਗਦਾ ਜੀ।
ਰੇਸ਼ਮ ਕਿਦੋਂ ਦਾ ਕਿੱਥੇ ਹੈ ਤੇ ਕੀ ਗੱਲ ਹੋਈ ਸੀ ਰੇਸ਼ਮ ਦੇ? ਪਹਿਲਾਂ ਪਰਚਾ ਕਾਹਦਾ ਹੋਇਆ ਜੀ?
ਰੇਸ਼ਮ ਤੇ ਜੀ ਖਾਲਿਸਤਾਨ ਦਾ ਪਰਚਾ ਹੋਇਆ। ਉਹਨੇ ਨਾਰਾ ਨੂਰੇ ਲਾਤੇ, ਲਿਖ ਲੁਖ ਤੱਕ ਤੇ ਸਾਪੇ ਸੁਪੇ ਲਾਤੇ।
ਅੱਛਾ ਜੀ, ਤੇ ਉਹ ਤਾਂ ਅੰਦਰ ਹੀ ਹੈ ਜੀ?
ਹਾਂ ਜੀ, ਅੰਦਰ ਹੀ ਆਉਣ ਤਾਂ 1.75 ਸਾਲ ਹੋ ਗਏ। ਦੋ
ਤੇ ਜਿਵੇਂ ਹੁਣ ਇਹ ਚੈੱਕ ਕਰਨਾ, ਇਹ ਵੀ ਕੀ ਚੈੱਕ ਕਰਨਾ ਹੈ ਜੀ?
ਖਬਰ ਕੀ ਕਰਨਾ ਜੀ, ਸਾਨੂੰ ਤੰਗ ਕਰਦੇ ਨੇ ਨਜਾਇਜ਼ ਸਾਨੂੰ।
ਕੀ ਕਹਿੰਦੇ ਜੀ?
ਬਸ ਇਹ ਕਹਿੰਦੇ ਤੁਹਾਡੇ ਕੋਲ ਕੀ ਹੈ, ਸਾਡਾ ਕਾਗਜ਼ ਪੱਤਰ ਦਿਖਾਓ। ਲੈ ਰੇਸ਼ਮ ਕੀ ਕਰਦਾ ਸੀ ਕੀ, ਸਾਨੂੰ ਕੀ ਪਤਾ ਕੀ ਕਰਦਾ ਸੀ ਰੇਸ਼ਮ। ਰੇਸ਼ਮ ਤਾਂ ਪਹਿਲਾਂ ਮੌਲ 'ਚ ਲੱਗਿਆ ਹੋਇਆ ਸੀ, ਫਿਰ ਉਹਦੇ ਲੱਗੇ ਹੋਇਆ ਸੀ ਸਮਝ ਸੈਲਰ 'ਚ ਲੱਗਿਆ ਹੋਇਆ ਸੀ। ਸਾਡੇ ਕੋਲ ਪ੍ਰਾਪਰਟੀ ਹੈ ਨਹੀਂ ਪੁੱਤ ਕੋਈ ਹੋਰ, ਕਾਸੇ ਦਾ ਜੂਨ ਗੁਜ਼ਾਰਾ ਕਰਦਾ ਸੀ, ਆਪਣਾ ਟਾਈਮ ਪਾਸ ਕਰਦਾ ਸੀ। ਤੜਕੇ ਆ ਕੇ ਪੁਲਿਸ ਨੇ ਚੱਕਿਆ ਉਦੋਂ ਸੀ ਵਜੇ ਜਦੋਂ ਉਦੋਂ ਚੱਕਿਆ ਹੈਗਾ।
ਤੇ ਅੱਜ ਵਾਲੇ ਹੋਰ ਕੀ ਕਹਿੰਦੇ ਇਹ?
ਅਰੇ ਅਸੀਂ ਇਹ ਕੁੜੀ ਬਹੁਤ ਗਲਤ ਬੋਲੀ ਹੈ ਮੈਨੂੰ। ਇਹ ਮੈਨੂੰ ਕਹਿੰਦੀ ਕਹਾ ਜਾ ਪੁੱਤ ਤਾਂ ਮੈਂ ਲੈ ਕੇ ਤਾਂ ਅਸੀਂ ਧੱਕੇ ਖਾਂਦੇ ਫਿਰਦੇ ਹਾਂ ਮਗਰ। ਜਿਹੜੀ ਮੈਡਮ ਬੋਲੀ ਹੈ, ਮੈਨੂੰ ਬਹੁਤ ਗਲਤ ਬੋਲ ਕੇ ਗਈ ਹੈ।
ਪੁਲਿਸ ਵਾਲੇ ਸੀ?
ਹਾਂ, ਪੁਲਿਸ ਵਾਲੀ ਮੈਡਮ।
ਕਿੰਨੇ ਕੁ ਲੋਕ ਸੀ ਅੱਜ?
ਲੋਕ ਤੇ ਉਦੋਂ ਤਾਂ ਘੱਟ ਹੀ ਤੇ ਲੋਕ, ਜਦੋਂ ਉਹ ਬੋਲਦੀ ਸੀ ਉਹ ਤਾਂ ਜਾਣੀ ਮੁਲਾਜ਼ਮੀ ਤੇ ਪੁਲਿਸ ਵਾਲੇ। ਬਾਹਰ ਦੇ ਲੋਕ ਇਕੱਠੇ ਹੋਏ ਨੇ ਜਦੋਂ ਸਮਝੋ, ਫਿਰ ਸਰਪੰਚ ਆ ਗਿਆ ਸਾਡੇ ਪਿੰਡ ਦਾ ਦੂਜਾ ਸਰਪੰਚ ਨਾਥਾ, ਉਦੋਂ ਬਾਅਦ ਚ ਜਾਣੀ ਲੋਕ ਇਕੱਠੇ ਹੋਏ ਨੇਗੇ।
ਕੋਈ ਕਹਿੰਦੇ ਤੁਹਾਡੇ ਤੋਂ ਹੋਰ ਪਰਚਾ ਵੀ ਦੇ ਪਾਉਣ ਨੂੰ ਫਿਰਦੇ ਰੇਸ਼ਮ ਤੇ?
ਜਾਣੀ ਕਹਿੰਦੇ ਨੇ, ਕਹਿੰਦੇ ਵੀ ਜੇ ਇਹ 'ਚ ਵੀ 2023 ਦਾ ਪਰਚਾ ਕੋਈ 2022 ਦਾ ਸੀਗਾ ਤੇ ਮੇਰਾ ਬੇਟਾ।
ਫਿਰ ਤਾਂ ਕਿਵੇਂ ਹੋ ਸਕਦਾ?
ਹਾਂ, ਤਾਂ ਹੀ ਤਾਂ ਕਹਿੰਦੇ ਫਿਰ ਤਾਂ ਹੋ ਨਹੀਂ ਸਕਦਾ, ਨਹੀਂ ਤੇ ਸਾਡੇ ਦਿਮਾਗ ਤੇ ਤੜਕੇ ਵਜਨ ਪਿਆ ਪਿਆ।
ਤੇ ਘਰੇ ਕੌਣ ਕੌਣ ਰਹਿ ਗਏ ਹੁਣ ਤੁਹਾਡੇ?
ਘਰੇ ਵੈਸੇ ਇੱਕ ਮੇਰਾ ਪੋਤਾ ਵੀ ਪੜ੍ਹਨ ਗਿਆ ਹੋਇਆ, ਪੇਪਰ ਦੇਣ ਗਿਆ ਹੋਇਆ ਉਹ, ਤੇ ਇੱਕ ਆ ਬੇਟੀ ਹੈਗੀ, ਇਹ ਪੜ੍ਹਦੀ ਹੈ, ਪੇਪਰ ਨੇ। ਮੁੰਡਾ ਜਿਉਂ ਪੜ੍ਹਨ ਗਿਆ, ਉਹਦੇ ਪੇਪਰ ਹੋਣੇ ਨਹੀਂ ਹਜੇ, ਉਹ 8ਵੀਂ ਚ ਹੈ, 10ਵੀਂ ਚ।
ਕੀ ਚਾਹੁੰਦੇ ਹੋ ਤੁਸੀਂ ਸਰਕਾਰ ਤੋਂ?
ਅਸੀਂ ਚਾਹੁੰਦੇ ਸਾਡੇ ਬੇਟੇ ਨੂੰ ਛੱਡਿਆ ਜਾਵੇ, ਸਾਡਾ ਕੋਈ ਹੱਲ ਹੋਵੇ। ਅਸੀਂ ਤਾਂ ਭੁੱਖੇ ਮਰਦੇ, ਸਾਡੀ ਤਾਂ ਬੁਰੀ ਹਾਲਤ ਹੋਈ ਪਈ ਹੈ। 72 ਸਾਲ ਦੀ ਉਮਰ ਹੈ, ਬਜ਼ੁਰਗ ਜਿਹੜੇ ਸਾਡੇ ਦਿਹਾੜੀ ਕਰਦੇ ਨੇ ਤਾਂ ਸਾਡਾ ਪਾਲਣ ਪੋਸ਼ਣ ਕਰਦੇ ਨੇ, ਹਜੇ ਉਹ ਕਹਿੰਦੇ ਨੇ ਪੈਸੇ ਖਾਂਦੇ ਨੇਗੇ।